ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦਸੰਬਰ ਮਹੀਨੇ ਦੀ ਪੈਨਸ਼ਨ ਦੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਕਿ ਪੈਨਸ਼ਨ ਦੀ ਕੋਈ ਅਪਡੇਟ ਹੈ ਜਾਂ ਨਹੀਂ ਹੈ। ਤੇ ਅੱਜ ਹੋ ਗਈ ਹੈ ਜੀ ਨੌਂ ਦਸੰਬਰ, ਲਗਭਗ ਆਥਣ ਦੇ ਰਾਤ ਦੇ ਲਗਭਗ ਨੌਂ ਵੱਜਣ ਜਾ ਰਹੇ ਆ ਜਦੋਂ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਤੇ ਅੱਜ ਮੰਗਲਵਾਰ ਦਾ ਦਿਨ ਹੈ ਜੀ, ਤੇ ਛੇ ਵਜੇ ਤੱਕ ਦੀ ਅਪਡੇਟ ਜਾਂ ਫਿਰ ਕਹਿ ਲਈਏ ਹੁਣ ਅੱਠ ਨੌਂ ਵਜੇ ਤੱਕ ਦੀ ਵੀ ਅਪਡੇਟ ਤੁਸੀਂ ਮੰਨ ਕੇ ਚੱਲਦਾ ਚੱਲ ਸਕਦੇ ਆ ਕਿ ਅੱਜ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਨਾ ਤਾਂ ਬਿੱਲ ਪਾਸ ਹੋਏ ਨੇ ਦਸੰਬਰ ਮਹੀਨੇ ਦੀ ਪੈਨਸ਼ਨ ਦੇ, ਤੇ ਨਾ ਹੀ ਕਿਸੇ ਜ਼ਿਲ੍ਹੇ ਦੇ ਵਿੱਚ ਦਸੰਬਰ ਮਹੀਨੇ ਦੀ ਪੈਨਸ਼ਨ ਜਾਰੀ ਹੋਈ ਹੈ। ਨਵੰਬਰ ਦੀ ਪੈਨਸ਼ਨ ਲਗਭਗ ਮੋਸਟਲੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋ ਚੁੱਕੀ ਹੈ। ਕਿਤੇ ਕਿਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਕਿ ਬੁਢਾਪਾ ਪੈਨਸ਼ਨਾਂ ਜਾਰੀ ਹੋਈਆਂ ਨੇ, ਜਿਵੇਂ ਰੋਪੜ ਜ਼ਿਲ੍ਹੇ ਦੇ ਵਿੱਚ ਬੁਢਾਪਾ ਅਤੇ ਅੰਗਹੀਣ ਜਿਹੜੇ ਸਾਡੇ ਭੈਣ ਭਰਾ ਨੇ, ਬਜ਼ੁਰਗ ਨੇ, ਉਹਨਾਂ ਨੂੰ ਕਈਆਂ ਨੂੰ ਮੈਸੇਜ ਨਹੀਂ ਆ ਰਹੇ। ਉੱਥੇ ਪੈਨਸ਼ਨ ਪਾਉਣ ਦਾ ਕੰਮ ਜਾਰੀ ਆ ਹਾਲੇ। ਅਗਲੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਉੱਥੇ ਪੈਨਸ਼ਨਾਂ ਬਹੁਤੇ ਖੇਤਰਾਂ ਦੇ ਵਿੱਚ ਜਾਰੀ ਹੋ ਜਾਣਗੀਆਂ, ਨੂਰਪੁਰ ਬੇਦੀ ਅਤੇ ਨਾਲ ਜਿਹੜੇ ਹੋਰ ਹਲਕੇ ਆ ਰੋਪੜ ਦੇ, ਇਹਨਾਂ ਸਾਰੇ ਖੇਤਰਾਂ ਦੇ ਵਿੱਚ। ਦੂਜੇ ਪਾਸੇ ਆਪਾਂ ਗੱਲ ਕਰੀਏ ਫਿਰੋਜ਼ਪੁਰ ਦੀ ਅਤੇ ਸ੍ਰੀ ਫਤਿਹਗੜ੍ਹ ਸਾਹਿਬ ਦੀ, ਪਟਿਆਲੇ ਦੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਪੈਨਸ਼ਨਾਂ ਜਾਰੀ ਹੋ ਗਈਆਂ ਨੇ। ਜੇਕਰ ਤੁਹਾਡੀ ਹਾਲੇ ਪੈਨਸ਼ਨ ਨਹੀਂ ਜੁੜੀ ਹੈ, ਇੱਕ ਅੱਧਾ ਦਿਨ ਇੰਤਜ਼ਾਰ ਕਰ ਲਓ, ਤੁਹਾਡੇ ਖਾਤੇ ਪੈਨਸ਼ਨ ਹੈ ਜਿਹੜੀ ਨਵੰਬਰ ਮਹੀਨੇ ਦੀ ਜੁੜ ਜਾਏਗੀ ਪੰਦਰਾਂ ਸੌ ਰੁਪਈਆ। ਦਸੰਬਰ ਦੀ ਫਿਲਹਾਲ ਹਾਲੇ ਇਹੀ ਅਪਡੇਟ ਹੈ ਕਿ ਕਿਸੇ ਜ਼ਿਲ੍ਹੇ ਦੇ ਵਿੱਚ ਹਾਲੇ ਪੈਨਸ਼ਨ ਬਾਰੇ ਕੋਈ ਕੰਮ ਨਹੀਂ ਤੁਰਿਆ, ਬਿੱਲ ਹਾਲੇ ਕਿਸੇ ਜ਼ਿਲ੍ਹੇ ਦੇ ਵਿੱਚ ਪਾਸ ਨਹੀਂ ਹੋਏ। ਸੋ ਜਿੱਥੇ ਨਵੰਬਰ ਦੀਆਂ ਪੈਨਸ਼ਨਾਂ ਕਾਫੀ ਲੇਟ ਆਈਆਂ ਨੇ, ਦਸੰਬਰ ਦੇ ਵਿੱਚ ਹੀ ਆਈਆਂ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ, ਉੱਥੇ ਹੀ ਦਸੰਬਰ ਦਾ ਕੰਮ ਵੀ ਹੁਣ ਥੋੜ੍ਹਾ ਜਿਹਾ ਲੇਟ ਡਿਲੇ ਹੁੰਦਾ ਜਾਏਗਾ। ਪਰ ਸਾਡਾ ਕੰਮ ਤੁਹਾਨੂੰ ਅਪਡੇਟ ਦੇਣਾ, ਜਿਵੇਂ ਜਿਵੇਂ ਸਾਨੂੰ ਸੂਚਨਾਵਾਂ ਅਪਡੇਟ ਮਿਲਦੀਆਂ ਰਹਿਣਗੀਆਂ, ਉਹ ਤੁਹਾਡੇ ਸਨਮੁਖ ਅਸੀਂ ਹਾਜ਼ਰ ਕਰਦੇ ਰਹਾਂਗੇ। ਫਿਲਹਾਲ ਪੱਚੀ ਸੌ ਰੁਪਏ ਦੀ ਮੰਗ ਤਾਂ ਸਾਡੀ ਵੀ ਹੈ ਔਰ ਸੰਘਰਸ਼ ਵੀ ਕਾਫੀ ਚੱਲਦੇ ਪਏ ਨੇ ਕਿ ਪੱਚੀ ਸੌ ਰੁਪਈਆ ਪੈਨਸ਼ਨ ਹੋਣੀ ਚਾਹੀਦੀ ਹੈ। ਅਸੀਂ ਆਪਣੇ ਪੱਧਰ 'ਤੇ ਜੋ ਆਵਾਜ਼ ਚੱਕ ਸਕਦੇ ਹਾਂ, ਉਹ ਚੱਕ ਰਹੇ ਹਾਂ। ਪੰਜਾਬ ਸਰਕਾਰ ਅੱਗੇ ਪੁਰਜ਼ੋਰ ਸਾਡੀ ਮੰਗ ਹੈ ਅਤੇ ਬੇਨਤੀ ਵੀ ਹੈ ਕਿ ਪੱਚੀ ਸੌ ਰੁਪਏ ਪੈਨਸ਼ਨ ਹੈ ਜਿਹੜੀ, ਪੱਚੀ ਸੌ ਨਹੀਂ ਤਾਂ ਚਲੋ ਕੁਛ ਵਾਧਾ ਪੈਨਸ਼ਨ ਦੇ ਵਿੱਚ ਹੋਣਾ ਜ਼ਰੂਰੀ ਹੈ ਸਮੇਂ ਦੇ ਹਿਸਾਬ ਨਾਲ, ਅਤੇ ਲਾਭਪਾਤਰੀਆਂ ਦੇ ਪੈਨਸ਼ਨਾਂ ਦੇ ਵਿੱਚ ਵਾਧਾ ਹੋਣਾ ਜ਼ਰੂਰੀ ਹੈ। ਸੋ ਫਿਲਹਾਲ ਜੀ ਪੰਦਰਾਂ ਸੌ ਰੁਪਈਆ ਪੈਨਸ਼ਨਾਂ ਜਾਰੀ ਹੋ ਰਹੀਆਂ ਨੇ ਅਤੇ ਪੰਦਰਾਂ ਸੌ ਰੁਪਈਏ ਦੀ ਇਹ ਫਿਲਹਾਲ ਅਪਡੇਟ ਹੈ। ਪੱਚੀ ਸੌ ਪੈਨਸ਼ਨ ਵਾਧੇ ਦੀ ਅੱਜ ਦੀ ਤਰੀਕ ਤੱਕ ਕੋਈ ਅਪਡੇਟ ਨਹੀਂ ਹੈ। ਇਸ ਤੋਂ ਇਲਾਵਾ ਤੁਹਾਡੇ ਨਾਲ ਇੱਕ ਪੀ ਡੀ ਐਫ ਸਾਂਝੀ ਕਰ ਰਹੇ ਹਾਂ ਜੀ, ਜੋ ਟ੍ਰਿਪਲ ਐਸ ਬੀ ਬੋਰਡ ਵੱਲੋਂ ਜਾਰੀ ਕੀਤੀ ਗਈ ਹੈ। ਸੋ ਇਹ ਜਿਹੜੀ ਪੀ ਡੀ ਐਫ ਹੈਗੀ ਆ ਹੈਗੀ ਆ ਜੀ committee wise schedule of candidates calling for the counselling, date ਨੌਂ ਬਾਰਾਂ ਦੋ ਹਜ਼ਾਰ ਪੱਚੀ, ਦਸ ਬਾਰਾਂ ਦੋ ਹਜ਼ਾਰ ਪੱਚੀ। ਸੀਨੀਅਰ ਅਸਿਸਟੈਂਟ ਦੀਆਂ ਕਮ ਇੰਸਪੈਕਟਰ ਦੀਆਂ ਇਹ ਪੋਸਟਾਂ ਦੀ ਜਿਹੜੀ ਪੀ ਡੀ ਐਫ ਹੈ। ਸੋ ਇਹ ਕੈਂਡੀਡੇਟ ਨੇ ਜਿਹੜੇ ਇਹ ਆਪਣਾ ਜਿਹੜੇ ਕਾਉਂਸਲਿੰਗ ਕਰਾਉਣਗੇ ਅਤੇ ਵੱਖ-ਵੱਖ ਕੈਟਾਗਰੀ ਦੇ ਇਹ ਜਿਹੜੇ ਕੈਂਡੀਡੇਟਸ ਨੇ, ਸੋ ਜਿਹਨਾਂ ਦੀ ਸਿਲੈਕਸ਼ਨ ਹੋਈ ਹੈ, ਅਤੇ ਇਹ ਆਪਣਾ ਜਾ ਕੇ ਹੁਣ ਜਿਹੜੀ ਕਾਉਂਸਲਿੰਗ ਇਹਨਾਂ ਦਾ ਸ਼ਡਿਊਲ ਹੈ ਜਿਹੜਾ ਜਾਰੀ ਕੀਤਾ ਗਿਆ। ਪੀ ਡੀ ਐਫ ਕਾਫੀ ਲੰਮੀ ਹੈ ਅਤੇ ਇਹ ਤੁਸੀਂ ਜਾ ਕੇ triple S B dot Punjab dot government dot in 'ਤੇ ਜਿਹੜਾ ਲੌਗਇਨ ਕਰਕੇ ਤੁਸੀਂ ਆਪਣਾ ਨਾਮ ਇਹਦੇ 'ਚ ਸਰਚ ਕਰ ਸਕਦੇ ਆ। ਸੋ ਅੱਜ ਵੀ ਇਹਨਾਂ ਦੀ ਸ਼ਡਿਊਲ ਹੋਈ ਹੈ ਨੌਂ ਤਰੀਕ ਨੂੰ, ਕੱਲ੍ਹ ਵੀ ਇਹਨਾਂ ਦਾ ਸ਼ਡਿਊਲ ਹੈ ਅਤੇ ਇਹਨਾਂ ਦੇ ਜਿਹੜੇ ਸੱਦਾ ਇਹਨਾਂ ਕੈਂਡੀਡੇਟਾਂ ਨੂੰ ਦਿੱਤਾ ਗਿਆ ਕਾਉਂਸਲਿੰਗ ਵਾਸਤੇ। ਧੰਨਵਾਦ।